ਰਾਹੂ ਤੁਸੀਂ ਬਹੁਤ ਜ਼ਿਆਦਾ ਪਲੈਨਟ ਸੁਣਿਆ ਹੋਵੇਗਾ ਜਿਹਨੂੰ ਲੈ ਕੇ ਲੋਕ ਡਰਦੇ ਨੇ, ਤੇ ਜਦੋਂ ਘਰ ਦਾ ਕੋਈ ਵਾਸਤੂ ਹੁੰਦਾ ਹੈ ਤਾਂ ਉਹਦੇ 'ਚ ਜਿਹੜਾ ਵਾਸ਼ਰੂਮ ਹੈ, ਟਾਇਲਟ ਹੈ, ਉਹ ਰਾਹੂ ਦਾ ਏਰੀਆ ਹੈ, ਉਹਨੂੰ ਰਿਪਰੈਜ਼ੈਂਟ ਕਰਦਾ ਹੈ। ਪੁਰਾਣੇ ਸਮੇਂ ਦੇ ਅੰਦਰ ਇਹ ਸਾਰੀਆਂ ਚੀਜ਼ਾਂ ਤੁਹਾਡੇ ਘਰ ਦੇ, ਕਿਸੇ ਵੀ ਇਨਸਾਨ ਦੇ ਘਰ ਦੇ ਬਹੁਤ ਦੂਰ ਹੁੰਦੀਆਂ ਸੀਗੀਆਂ, ਘਰ ਦੇ ਅੰਦਰ ਨਹੀਂ ਸੀ। ਜਿਹੜੀ ਕਿਚਨ ਹੈ, ਜਿਹਨੂੰ ਆਪਾਂ ਮੰਗਲ ਕਹਿੰਦੇ ਹਾਂ, ਅਗੇਨ ਮੈਲੇਫਿਕ ਪਲੈਨਟ, ਉਹ ਵੀ ਚੁੱਲ੍ਹਾ ਚੌਕਾ ਘਰ ਦੇ ਅਲੱਗ ਹਿੱਸੇ 'ਚ ਸੀਗਾ, ਘਰ ਦੇ ਅੰਦਰ ਨਹੀਂ ਸੀਗਾ। ਉਹਦਾ ਵੀ ਇੱਕ ਸਥਾਨ ਵੱਖਰਾ ਸੀ ਤੇ ਉਹ ਬੁਝੋ ਦਿੱਤਾ ਜਾਂਦਾ ਸੀਗਾ, ਜਲਾਉਣ ਤੋਂ ਬਾਅਦ ਉਹ ਢਾਪ ਦਿੰਦੇ ਸੀਗੇ। ਇਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਚੀਜ਼ਾਂ, ਫੈਮਿਲੀ ਜਿਹੜੀ ਸਾਰੀ ਫੈਮਿਲੀ ਹੈ ਉਹ ਜੁਆਇੰਟ ਫੈਮਿਲੀ 'ਚ ਰਹਿੰਦੇ ਸੀਗੇ। ਜੇ ਹਸਬੈਂਡ ਵਾਈਫ ਜਾਂ ਕਿਸੇ ਰਿਲੇਸ਼ਨ 'ਚ ਕੋਈ ਦਿੱਕਤ ਆ ਵੀ ਰਹੀ ਹੈ ਤਾਂ ਮਾਨਸਿਕ ਤੌਰ ਤੇ ਆ ਰਹੀ ਹੈ, ਕਿਸੇ ਇੱਕ ਜਗ੍ਹਾ ਤੋਂ ਇਨਸਾਨ ਨੂੰ ਮਾਨਸਿਕ ਪ੍ਰਤਾੜਨਾ ਹੁੰਦੀ ਸੀਗੀ ਤਾਂ ਦੂਸਰਾ ਬੰਦਾ ਉਹਨੂੰ ਸਾਂਭ ਲੈਂਦਾ ਸੀ। ਹੁਣ ਨਿਊਕਲੀਅਰ ਫੈਮਿਲੀ ਹੈ ਤਾਂ ਉਹ ਚੀਜ਼ਾਂ ਨਹੀਂ ਹੋ ਸਕਦੀਆਂ। ਇਸ ਤੋਂ ਇਲਾਵਾ ਪਰਿਵਾਰਿਕ ਢਾਂਚਾ ਇਸ ਤਰੀਕੇ ਨਾਲ ਗੁੰਨਿਆ ਹੋਇਆ ਸੀਗਾ ਵੀ ਤਲਾਕ ਵਾਲੇ ਸਿਸਟਮ ਬਹੁਤ ਘੱਟ ਬਣਦੇ ਸੀਗੇ। ਸਾਰੀ ਸਾਰੀ ਜ਼ਿੰਦਗੀ ਲੰਘ ਜਾਂਦੀ ਸੀ, ਹਸਬੈਂਡ ਵਾਈਫ 'ਚ ਨਹੀਂ ਬਣੀ। ਯੋਗ ਉਦੋਂ ਵੀ ਇਹੀ ਸੀਗੇ, ਬਟ ਜ਼ਿੰਦਗੀ ਗੁਜ਼ਾਰ ਲਈ, ਕਦੇ ਬੱਚਿਆਂ ਦੇ ਕਰਕੇ, ਕਦੇ ਬੜਿਆਂ ਦੇ ਕਰਕੇ, ਕਦੇ ਕਿਸੇ ਕੰਪਰੋਮਾਈਜ਼ ਸਟੇਜ ਦੇ ਉੱਤੇ, ਬਟ ਜਦੋਂ ਸੁੱਖ ਨਹੀਂ ਮਿਲਣਾ ਸੀਗਾ ਤਾਂ ਉਹ ਨਹੀਂ ਮਿਲਿਆ। ਹੁਣ ਉਹ ਚੀਜ਼ਾਂ ਦਿਖਾਵਟੀ ਯੁੱਗ ਜਾਂ ਫਿਰ ਇਨਸਾਨ ਦੀ ਜਿਹੜੀ ਹੈ ਮਨੋਦਸ਼ਾ ਇਦਾਂ ਦੀ ਹੋ ਗਈ, ਉਹ ਕੰਪਰੋਮਾਈਜ਼ਿੰਗ ਸਟੇਜ ਤੇ ਨਹੀਂ ਹੈ।